ਅੱਜ ਤੁਹਾਨੂੰ ਦੱਸਾਂਗੇ ਗਦਰੀ ਆਗੂ ਗਿਆਨੀ ਭਗਵਾਨ ਸਿੰਘ ਜੀ ਦੇ ਜੀਵਨ ਬਾਰੇ। ਸਤਾਈ ਜੁਲਾਈ ਅਠਾਰਾਂ ਸੌ ਬਿਆਸੀ ਵਾਲੇ ਦਿਨ ਡਾਕਟਰ ਭਗਵਾਨ ਸਿੰਘ ਗਿਆਨੀ ਪ੍ਰੀਤਮ ਦਾ ਜਨਮ ਜ਼ਿਲ੍ਹਾ ਤਰਨਤਾਰਨ ਦੇ ਸਰਹਾਲੀ ਲਾਗੇ ਪਿੰਡ ਵੜਿੰਗ 'ਚ ਪਿਤਾ ਸਰਦਾਰ ਸਰਮੁਖ ਸਿੰਘ ਅਤੇ ਮਾਤਾ ਹਰਕੌਰ ਦੇ ਗ੍ਰਹਿ ਵਿਖੇ ਹੋਇਆ। ਆਪ ਇੱਕ ਪੰਜਾਬੀ ਗਦਰੀ ਆਗੂ ਅਤੇ ਕਵੀ ਵਾਲੀ ਛਵੀ ਦੇ ਮਾਲਕ ਸਨ। ਆਪ ਸਾਲ ਉੱਨੀ ਸੌ ਚੌਦਾਂ ਤੋਂ ਲੈ ਕੇ ਉੱਨੀ ਸੌ ਵੀਹ ਤੱਕ ਗਦਰ ਪਾਰਟੀ ਦੇ ਪ੍ਰਧਾਨ ਰਹੇ। ਆਪ ਜੀ ਦੀ ਪੜ੍ਹਾਈ ਮੁੱਖ ਤੌਰ ਤੇ ਆਪ ਦੇ ਦਾਦਾ ਬਾਬਾ ਰਤਨ ਸਿੰਘ ਦੀ ਦੇਖ ਰੇਖ ਹੇਠ ਹੋਈ। ਘਰ ਦਾ ਮਾਹੌਲ ਸਿੱਖੀ ਵਾਤਾਵਰਨ ਨਾਲ ਭਰਪੂਰ ਸੀ। ਇੰਜ ਪੰਜਾਬੀ ਸਾਹਿਤ ਅਤੇ ਸਿੱਖ ਇਤਿਹਾਸ ਦਾ ਭਰਪੂਰ ਗਿਆਨ ਆਪ ਨੂੰ ਆਪ ਜੀ ਦੇ ਬਾਬਾ ਜੀ ਕੋਲੋਂ ਮਿਲਿਆ। ਆਪ ਜੀ ਦੇ ਪੁਰਖੇ ਕਸ਼ਮੀਰੀ ਬ੍ਰਾਹਮਣ ਸਨ ਅਤੇ ਸਤਾਰ੍ਹਵੀਂ ਸਦੀ ਵਿੱਚ ਸਿੱਖੀ ਧਾਰਨ ਤੋਂ ਬਾਅਦ ਕਸ਼ਮੀਰ ਤੋਂ ਪੰਜਾਬ ਆਣ ਵਸੇ। ਆਪ ਨੇ ਉਰਦੂ ਭਾਸ਼ਾ ਪਿੰਡ ਦੇ ਸਕੂਲ ਵਿੱਚ ਪੜ੍ਹੀ ਅਤੇ ਫਿਰ ਜ਼ਿਲ੍ਹਾ ਗੁੱਜਰਾਂਵਾਲਾ ਦੇ ਕਰਜਾਖ ਕਸਬੇ ਵਿੱਚ ਚੱਲ ਰਹੇ ਗੁਰਮਤਿ ਵਿਦਿਆਲਿਆ ਤੋਂ ਗੁਰਮਤਿ ਸਿੱਖੀ। ਉੱਥੋਂ ਹੀ ਗਿਆਨੀ ਦਾ ਕੋਰਸ ਕੀਤਾ ਅਤੇ ਇਸੇ ਹੀ ਵਿਦਿਆਲਿਆ ਵਿੱਚ ਅਧਿਆਪਕ ਲੱਗ ਗਏ। ਕੁਝ ਚਿਰ ਮਗਰੋਂ ਆਪ ਨੇ ਸਿਆਲਕੋਟ ਜ਼ਿਲ੍ਹੇ ਦੇ ਡਸਕਾ ਨਗਰ ਦੇ ਖਾਲਸਾ ਸਕੂਲ ਵਿੱਚ ਪੜ੍ਹਾਉਣਾ ਸ਼ੁਰੂ ਕਰ ਦਿੱਤਾ। ਇੱਥੇ ਹੀ ਆਪ ਨੇ ਧਰਮ ਫਲਸਫੇ ਦਾ ਅਧਿਐਨ ਕੀਤਾ। ਆਪ ਦਾ ਸੰਪਰਕ ਜਦੋਂ ਲਾਲਾ ਲਾਜਪਤ ਰਾਏ, ਸਰਦਾਰ ਅਜੀਤ ਸਿੰਘ ਅਤੇ ਸੂਫੀ ਅੰਬਾ ਪ੍ਰਸਾਦ ਵਰਗੇ ਕ੍ਰਾਂਤੀਕਾਰੀਆਂ ਦੇ ਨਾਲ ਹੋਇਆ ਤਾਂ ਦੇਸ਼ ਭਗਤੀ ਦੀ ਪਾਂਘ ਕੁਝ ਐਸੀ ਚੜ੍ਹੀ ਕਿ ਆਪ ਨੇ ਦੇਸ਼ ਭਗਤੀ ਦੇ ਰੰਗ ਵਿੱਚ ਰੰਗ ਕੇ ਜੋਸ਼ੀਲੇ ਭਾਸ਼ਣ ਦੇਣੇ ਸ਼ੁਰੂ ਕਰ ਦਿੱਤੇ। ਜਦੋਂ ਆਪ ਨੂੰ ਅੰਗਰੇਜ਼ ਹਕੂਮਤ ਵੱਲੋਂ ਗ੍ਰਿਫਤਾਰ ਕਰਨ ਦੇ ਵਾਰੰਟ ਜਾਰੀ ਹੋਏ ਤਾਂ ਆਪ ਨੇ ਹਾਂਗਕਾਂਗ ਵੱਲ ਨੂੰ ਚਾਲੇ ਪਾ ਦਿੱਤੇ। ਹਾਂਗਕਾਂਗ ਪੁੱਜ ਕੇ ਇੱਕ ਗੁਰਦੁਆਰਾ ਸਾਹਿਬ ਵਿੱਚ ਬਤੌਰ ਗ੍ਰੰਥੀ ਸਾਹਿਬ ਦੇ ਸੇਵਾ ਸੰਭਾਲ ਲਈ। ਇੱਥੇ ਆਪ ਹਰ ਐਤਵਾਰ ਗੁਰਦੁਆਰਾ ਸਾਹਿਬ ਵਿੱਚ ਕਥਾ ਕਰਿਆ ਕਰਦੇ ਸਨ ਅਤੇ ਕਥਾ ਵਿੱਚ ਦੇਸ਼ ਭਗਤੀ ਹੀ ਸ਼ਾਮਿਲ ਹੁੰਦੀ ਸੀ, ਜਿਸ ਕਾਰਨ ਹਾਂਗਕਾਂਗ ਵੀ ਛੱਡਣਾ ਪਿਆ। ਅਪ੍ਰੈਲ ਉੱਨੀ ਸੌ ਤੇਰਾਂ ਵਿੱਚ ਆਪ ਨੱਥਾ ਸਿੰਘ ਦੇ ਫਰਜ਼ੀ ਨਾਂ ਦੇ ਨਾਲ ਕੈਨੇਡਾ ਪਹੁੰਚਣ ਵਿੱਚ ਸਫਲ ਹੋਏ, ਪਰ ਇੱਥੋਂ ਡਿਪੋਰਟ ਕਰਕੇ ਆਪ ਨੂੰ ਮੁੜ ਹਾਂਗਕਾਂਗ ਭੇਜ ਦਿੱਤਾ ਗਿਆ। ਉੱਥੋਂ ਆਪ ਜਾਪਾਨ ਪੁੱਜੇ ਅਤੇ ਫਿਰ ਕਾਵਾਗਾਟਾ ਮਾਰੂ ਜਹਾਜ਼ ਰਾਹੀਂ ਤੇਈ ਮਈ ਉੱਨੀ ਸੌ ਚੌਦਾਂ ਨੂੰ ਸਨ ਫਰਾਂਸਿਸਕੋ ਵਿਖੇ ਗਦਰ ਪਾਰਟੀ ਦੇ ਮੁੱਖ ਦਫ਼ਤਰ ਜੁਗੰਤਰ ਆਸ਼ਰਮ ਪੁੱਜੇ। ਇੱਥੇ ਹੀ ਗੁਰਦੁਆਰਾ ਸਾਹਿਬ ਵਿੱਚ ਆਪ ਨੇ ਦੇਸ਼ ਭਗਤੀ ਦੀਆਂ ਜੋਸ਼ੀਲੀਆਂ ਤਕਰੀਰਾਂ ਸ਼ੁਰੂ ਕਰ ਦਿੱਤੀਆਂ। ਇੱਕੀ ਜੁਲਾਈ ਉੱਨੀ ਸੌ ਚੌਦਾਂ ਵਾਲੇ ਦਿਨ ਬਾਬਾ ਸੋਹਣ ਸਿੰਘ ਭਕਨਾ ਹੋਣਾ ਦੇ ਹਿੰਦੁਸਤਾਨ ਪਰਤਣ ਤੇ ਉਹਨਾਂ ਦੀ ਥਾਂ ਤੇ ਆਪ ਨੂੰ ਗਦਰ ਪਾਰਟੀ ਦੇ ਪ੍ਰਧਾਨ ਦੀ ਜ਼ਿੰਮੇਵਾਰੀ ਸੌਂਪੀ ਗਈ। ਇਸ ਦੌਰਾਨ ਆਪ ਨੇ ਪਾਰਟੀ ਫੰਡ ਦੇ ਲਈ ਚੰਦਾ ਇਕੱਠਾ ਕਰਨ ਦੇ ਲਈ ਜਾਪਾਨ, ਸ਼ੰਘਾਈ, ਪਨਾਮਾ ਆਦਿ ਦੀ ਯਾਤਰਾ ਕੀਤੀ। ਪਹਿਲਾ ਵਿਸ਼ਵ ਯੁੱਧ ਦੇ ਛਿੜਨ ਤੋਂ ਬਾਅਦ ਆਪ ਨੂੰ ਸੱਤ ਅਪ੍ਰੈਲ ਉੱਨੀ ਸੌ ਸਤਾਰਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਅਤੇ ਅਠਾਰਾਂ ਮਹੀਨਿਆਂ ਦੀ ਕੈਦ ਦੀ ਸਜ਼ਾ ਦੇ ਕੇ ਨਜ਼ਰਬੰਦ ਕਰ ਦਿੱਤਾ। ਰਿਹਾਈ ਤੋਂ ਬਾਅਦ ਆਪ ਨੂੰ ਜਦੋਂ ਹਿੰਦੁਸਤਾਨ ਡਿਪੋਰਟ ਕੀਤਾ ਜਾਣਾ ਸੀ ਤਾਂ ਆਪ ਨੇ ਅਮਰੀਕਾ ਵਿੱਚ ਸਿਆਸੀ ਪਨਾਹ ਲੈ ਲਈ। ਇੱਥੇ ਆਪ ਨੇ ਨਵਾਂ ਯੁੱਗ ਨਾਂ ਦੀ ਮਾਸਿਕ ਪੱਤਰਿਕਾ ਦਾ ਸੰਪਾਦਨ ਕਰਨਾ ਸ਼ੁਰੂ ਕਰ ਦਿੱਤਾ।
ਇਸ ਰਸਾਲੇ ਵਿੱਚ ਗਦਰ ਪਾਰਟੀ ਦੀ ਨੀਤੀ ਮੁਤਾਬਕ ਦੇਸ਼ ਭਗਤੀ ਦੀਆਂ ਲਿਖਤਾਂ ਨੂੰ ਸ਼ਾਮਲ ਕੀਤਾ ਜਾਂਦਾ ਸੀ। ਇਸ ਪੱਤਰਿਕਾ ਵਿੱਚ ਆਪ ਗਿਆਨੀ ਭਗਵਾਨ ਸਿੰਘ ਪ੍ਰੀਤਮ ਦੇ ਨਾਂ ਨਾਲ ਰਾਸ਼ਟਰੀ ਏਕਤਾ ਦੀਆਂ ਕਵਿਤਾਵਾਂ ਲਿਖ ਕੇ ਛਾਪਦੇ ਸਨ। ਦੇਸ਼ ਦੀ ਆਜ਼ਾਦੀ ਤੋਂ ਬਾਅਦ ਸੰਨ ਉੱਨੀ ਸੌ ਅਠਵੰਜਾ ਵਿੱਚ ਆਪ ਪੰਜਾਬ ਦੇ ਤਤਕਾਲੀ ਮੁੱਖ ਮੰਤਰੀ ਸਰਦਾਰ ਪ੍ਰਤਾਪ ਸਿੰਘ ਕੈਰੋਂ ਦੇ ਕਹਿਣ ਤੇ ਹਿੰਦੁਸਤਾਨ ਵਾਪਸ ਪਰਤ ਆਏ। ਵਾਪਸ ਪਰਤ ਕੇ ਆਪ ਨੇ ਹਿਮਾਚਲ ਦੇ ਸਪਰੂਨ ਨਗਰ ਵਿਖੇ ਆਪਣਾ ਕੇਂਦਰੀ ਦਫ਼ਤਰ ਬਣਾਇਆ ਅਤੇ Self Culture Association of India ਨਾਂ ਦੀ ਸੰਸਥਾ ਸਥਾਪਨਾ ਕੀਤੀ। ਇੱਥੇ ਆਪ ਨੇ ਪ੍ਰਚਾਰ ਦੇ ਲਈ ਯੂਨੀਵਰਸਿਟੀਆਂ, ਕਾਲਜਾਂ ਅਤੇ ਸਕੂਲਾਂ ਵਿੱਚ ਭਾਸ਼ਣ ਦਿੱਤੇ ਅਤੇ ਵਿਦਿਆਰਥੀਆਂ ਦੇ ਮਨਾਂ ਵਿੱਚ ਰਾਸ਼ਟਰੀ ਏਕਤਾ ਦੀ ਸੱਚੀ ਸੁੱਚੀ ਭਾਵਨਾ ਪੈਦਾ ਕੀਤੀ। ਆਪ ਨੇ ਅੱਠ ਅਕਤੂਬਰ ਉੱਨੀ ਸੌ ਬਾਹਠ ਵਾਲੇ ਦਿਨ ਇਸ ਫਾਨੀ ਦੁਨੀਆ ਨੂੰ ਅਲਵਿਦਾ ਕਹਿ ਦਿੱਤਾ। ਸੰਗਤ ਜੀ, ਇਹ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਦਿਓ। ਹੋਰ ਸਿੱਖ ਇਤਿਹਾਸ ਦੀਆਂ ਵੀਡੀਓ ਦੇਖਣ ਲਈ ਇਸ ਪੇਜ ਨੂੰ ਜ਼ਰੂਰ ਫੋਲੋ ਕਰਿਓ। ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।